ਸਾਡੇ ਤਾਂ ਰਿਸ਼ਤੇਦਾਰ ਇੱਟ ਚੱਕੀ ਨਿਕਲਦੀਆਂ।
ਨਵੇਂ ਨਵੇਂ ਆਏ ਨਾ, ਇਹਨੇ ਜਿਉਂ ਬਹਿਣਾ ਅਖਬਾਰ ਉਹਨਾਂ ਕੋਲੇ, ਉਹਦਾ ਮੇਰੇ ਮਾਮੇ ਦੀ ਕੁੜੀ ਆ, ਉਹਦਾ ਮੇਰੀ ਭੂਆ ਦੇ ਮੁੰਡਾ ਦੀ ਕੁੜੀ ਆ।
ਹਾਂ। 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 ਹਾਂ।
50 ਰਿਸ਼ਤੇਦਾਰੀਆਂ ਨੇ ਕਰਨੀਆਂ।
ਹੈਗੀਆਂ ਜੇ ਹੋਣਗੀਆਂ ਤਾਂ ਫੇਰ ਹੀ ਆ, ਫਿਰ ਮਾਸੜ ਤੋਂ ਲਿਆਂਦੀ ਆ।
ਕਿਹੜੇ ਤੇਰੇ ਮਾਸੜ ਤੋਂ ਭੈਣ ਦਾ?
ਹੋਰ।
ਇਹਦਾ ਇਹ ਨਹੀਂ ਪਤਾ ਸਾਲਾ ਮਾਸੜ ਕਿਹਨੂੰ ਬੁਲਾਣਾ।
ਕੌਲੀ ਰਹੀ ਦੀ ਕਰਦੀ ਵਿਚਾਰੀ।
ਉਹਦਾ ਪਤਾ ਨਹੀਂ ਲੱਗਦਾ ਵੀ ਰੋਂਦੀ ਆ ਕਿ ਭੌਂਕਦੀ ਆ।
ਨਹੀਂ ਨਹੀਂ, ਰੋਂਦੀ ਨਹੀਂ ਹੈਗੀ ਇਹ, ਭੌਂਕਦੀ ਆਈ।
ਚੱਲ ਕੋਈ ਗੱਲ ਨੀ, ਰੱਖੋ ਇੱਕ ਅੱਧੀ ਹੋਰ ਲੈ ਆਉਣਾ ਨਾਲ।
ਨਹੀਂ, ਹੋਰ ਵਾਰ ਤਾਂ ਲਿਆਉਣੀ, ਅਸੀਂ ਲਿਆਉਣੀ ਰੱਖੜੀ ਬਸ।
ਸਾਨੂੰ ਤਾਂ ਪਤਾ ਨਹੀਂ ਕਿਹਨੂੰ ਲਿਆਂਦੀ ਆ ਕਿਹਨੂੰ ਨਹੀਂ। ਲੈ ਕਰੀ।
ਬੂਟੇ ਤੋਂ ਲਿਆਂਦੇ ਆ ਕਾਕੇ ਤੋਂ,
ਝੋੜ ਲਿਆਇਆ।
ਚੱਲ ਕੋਈ ਗੱਲ ਨਹੀਂ, ਲਿਆਏ ਤਾਂ ਲੈ।
ਵਪਾਰੀ ਦਿਓ।
ਹੈਂ?
ਫਿਰ ਮਾਸੜ ਤੋਂ ਲਿਆਂਦੀ ਆ।
ਕਿਹੜੇ ਤੇਰੇ ਮਾਸੜ ਤੋਂ ਭੈਣ ਦਾ?
ਹੋਰ।
ਇਹਦਾ ਇਹ ਨਹੀਂ ਪਤਾ ਸਾਲਾ ਮਾਸੜ ਕਿਹਨੂੰ ਬੁਲਾਣਾ, ਚਾਚਾ ਕਿਹਨੂੰ ਬੁਲਾਣਾ।
ਬੱਲੇ ਵਾਲਿਆ ਉਹਦਾ ਹੈ? ਉਹਦਾ ਕਾਕਾ ਤਾਂ ਹੈ ਨਹੀਂਗਾ।
ਮਰ ਗਿਆ।
ਇਹਦਾ ਹਰੇਕ ਪਿੰਡ ਜਿਹੜੀ ਬੁੜੀ ਮਿਲ ਜੇ ਬਾ ਹਰੇਕ ਨਾਲ ਰਿਸ਼ਤੇਦਾਰੀ ਕੱਢਣੀ ਇਹਨੇ, ਹਰੇਕ ਨਾਲ।
ਤੈਨੂੰ ਮੇਰੀ
ਫੇਰ ਫਿਰ ਰਿਸ਼ਤੇ
ਹੈ।
ਮੇਰੀ ਗੱਲ ਸੁਣ।
ਹਾਂ।
ਰਿਸ਼ਤੇ ਕੱਢਣੇ ਹੁੰਦੀਆਂ ਵਾ।
ਤੈਨੂੰ ਮੈਂ ਦੱਸਦਾ ਗੱਲ।
ਹਾਂ।
ਹੁਣ ਤੈਨੂੰ ਮੈਂ ਖਹਿ ਆਉਂਦੀ ਆ ਨਾ, ਉਹਦੀ ਮਾਂ ਪਹਿਲਾਂ ਪਹਿਲਾਂ ਨਵੇਂ ਨਵੇਂ ਆਏ ਨਾ, ਇਹਨੇ ਜਿਉਂ ਬਹਿਣਾ ਅਖਬਾਰ ਉਹਨਾਂ ਕੋਲੇ, ਉਹਦਾ ਮੇਰੇ ਮਾਮੇ ਦੀ ਕੁੜੀ ਆ, ਉਹਦਾ ਮੇਰੀ ਭੂਆ ਦੇ ਮੁੰਡਾ ਦੀ ਕੁੜੀ ਆ।
ਹਾਂ। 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 ਹਾਂ।
50 ਰਿਸ਼ਤੇਦਾਰੀਆਂ ਨੇ ਕਰਨੀਆਂ। ਉਹ ਫਿਰ ਇੰਦਰ ਉਹਨਾਂ ਨੇ ਬਈ ਅਖਬਾਰ ਨੂੰ ਖਿੱਚ ਪਾ ਲੈਣੀ।
ਹਾਂ।
ਚਾਚੀ ਦੇਖਦਾ ਹਰੇਕ ਪਿੰਡ ਹੀ ਰਿਸ਼ਤੇ
ਹੈਗੀਆਂ ਜੇ ਹੋਣਗੀਆਂ ਤਾਂ ਫੇਰ ਹੀ ਆ।
ਹਾਂ।
ਜੇ ਹੋਊਗੀ ਨਾ ਤਾਂ ਕਿੱਥੋਂ ਲੈ ਜਾਊਗਾ ਨਾਲ?
ਨਾ ਝੋਲਾ ਦਾ ਅੱਧਾ ਝੋਲਾ ਇੱਥੇ।
ਉਹਨਾਂ ਦੇ ਉਹਨਾਂ ਨਾਲ ਐਵੇਂ ਆਹੀ ਲੜਾਈ ਹੁੰਦੀ ਸੀ ਬਸ।
ਹੂੰ।
ਲਾ ਲੜਾਈ ਉਹਦੀ ਮਾਂ ਦੇ ਕਿੱਥੇ ਸੀ?
ਲੈ।
ਉਹ ਵੀ 6-7 ਸੀਗੀਆਂ ਹੀ।
ਲੈ।
ਹੂੰ।
ਉਹ ਪਰ ਤੇਰੇ ਵਾਂਗੂ ਨਹੀਂ ਰੌਲਾ ਪਾਉਂਦੀ।
ਨਾ, ਪਾਉਂਦੀ ਨਹੀਂ ਸੀ ਰੌਲਾ।
ਹਾਂ।
ਇਹ ਤਾਂ ਹਰੇਕ ਪਿੰਡ ਕੱਢ ਲੈਂਦੀ ਆ ਰਿਸ਼ਤੇਦਾਰੀ, ਜਿਹੜੀ ਇਹਨੂੰ ਬੁੜੀ ਮਿਲ ਜੇ ਇਹਨੇ ਬਸ।
ਅਸੀਂ ਤਾਂ ਹਸਪਤਾਲ 'ਚ ਵੀ ਕੱਢ ਲੈਣਾ ਨਾ ਵੀ।
ਲੈ, ਮੈਂ ਤਾਂ ਨਹੀਂ ਕਹਿੰਦਾ।
ਅਸੀਂ ਤਾਂ ਹਸਪਤਾਲ 'ਚ ਵੀ ਕੱਢ ਲੈਂਦੇ ਹੁੰਦੇ ਆ।
ਆਹੋ ਫਿਰ।
ਆਹੋ, ਫਿਰ ਲੈ ਬੁੜੀਆਂ ਬੁੜੀਆਂ ਗੱਲਾਂ ਕਰ ਲਾ, ਉਹ ਲੈ ਪੁੱਛ ਲੈਂਦੇ ਪਿੰਡ ਕਿਹੜਾ ਤੁਹਾਡਾ?
ਲੈ।
ਫਿਰ ਉਹ ਦੱਸਦਾ, ਫਿਰ ਲੱਗਾ ਹਾਂ ਮੇਰੀ ਵੀ ਰਿਸ਼ਤੇਦਾਰੀ ਹੈਗੀ ਆ ਭਾਈ।
ਹੂੰ।
ਜਿਹਦਾ ਹੋਊਗਾ ਫੇਰ ਕਿਹੜਾ ਬੁੜੀਆਂ ਬੁੜੀਆਂ ਕੱਢ ਬੰਦੇ ਬੈਠੇ ਚੋਲ ਬੰਦੇ ਝਾਕਦੇ ਰਹਿੰਦੇ ਬੈਠੇ।
ਜ਼ਰੂਰੀ ਆ ਪੁੱਤ।
ਫਿਰ ਬੰਦੇ ਚੁਗਲੀਆਂ ਨਹੀਂ ਨਾ ਕਰਦੇ, ਬੁੜੀਆਂ ਚੁਗਲੀਆਂ ਕਰਦੀਆਂ।
ਬੰਦੇ ਬਥੇਰਾ ਚੁਗਲੀਆਂ ਕਰਦੇ ਆ, ਬੰਦੇ ਵੀ ਬਥੇਰੇ ਆ ਜਿਹੜੇ ਪੁਲਾਂ ਤੇ ਬਹਿੰਦੇ ਜਾ ਕੇ ਢਾਣੀਆਂ ਲਾ ਲਾ ਚੁਗਲੀਆਂ ਕਰਦੇ ਆ।
ਲੈ। ਅਸੀਂ ਤਾਂ ਉੱਥੇ ਬੈਠੇ ਹੁੰਦੇ ਆ, ਸਾਡਾ ਕੋਈ ਬੰਦਾ ਨਹੀਂ ਕੋਈ ਐਸੀ ਗੱਲ ਕਰਦਾ।
ਹਾਂ।
ਸਾਨੂੰ ਕੀ ਪਤਾ ਵਾ?
ਤੂੰ ਕਾਹਦੀ? ਲੈ।
ਇਹ ਬੁੜੀਆਂ ਨੂੰ ਬਾਹਲੀ ਆਦਤ ਹੁੰਦੀ ਆ ਚੁਗਲੀਆਂ ਦੀ।
ਨਹੀਂ, ਗੱਲ ਠੀਕ ਆ।
ਸਾਨੂੰ ਕੀ ਪਤਾ ਵਾ?
ਹਾਂ।
ਬਹੁਤ ਮੈਂ ਟੋਕਦਾ ਇਹਨਾਂ ਨੂੰ, ਪਰ ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਪੈਂਦਾ।
ਸਾਰਿਆਂ ਦੇ ਪਾਪ ਧੋ ਦਿੰਦੇ ਆ ਵੀਰੇ।
ਕੰਮੇ ਵੀ ਆ ਦੇ।
ਇੰਨੀ ਹੈਗੀ ਆ ਖਾਣੀ, ਇੰਨੀ ਨਹੀਂ।
ਲੈ। ਹਾਂ, ਤੁਸੀਂ ਕਾਹਨੂੰ ਰੋਕ ਰਹੇ ਹੋ?
ਹਾਂ।
ਜਦ ਕੋਈ ਮਰਿਆ ਖਾਪਿਆਂ ਨੂੰ ਜਾਂ ਮਰ ਗਏ ਜਾਂ ਤਾਂ ਕੋਈ ਕਰ ਲੂ, ਨਹੀਂ ਤਾਂ ਇਹਨੇ ਸਾਡੇ ਤਾਂ ਰਿਸ਼ਤੇਦਾਰ ਇੱਟ ਚੱਕੀ ਨਿਕਲਦੀਆਂ।
ਹੂੰ।
ਉਹ ਚੱਲ ਚੰਗਾ ਬਾਬਾ, ਖਹਿੜਾ ਛੱਡ।
ਹਾਂ, ਸਾਡੇ ਨਹੀਂ ਹੈ ਰਿਸ਼ਤੇਦਾਰੀਆਂ ਬਥੇਰੇ।
ਚੱਲ ਫਿਰ ਛੱਡ ਛੱਡ ਛੱਡ।
ਸਾਡੇ ਤਾਂ ਸਾਰੇ ਆ ਮਹਿਮਾ ਸਮਾਂ ਵਾਲੇ ਵੀ ਆ, ਆ ਬੁੜੀ ਵੀ ਆ।
ਲੈ। ਤੂੰ ਜਾਣਦਾ? ਤੂੰ ਮਹਿਮਾ ਸਿੰਘ ਵਾਲਾ ਪਿੰਡ ਜਾਣਦਾ?
ਨਾ।
ਹਾਂ ਹਾਂ, ਬਾਪੂ ਦੀ ਭੂਆ ਸੀ ਮੇਰੇ ਦੀ।
ਕਿੱਥੇ ਆ ਮਹਿਮਾ ਸਿੰਘ ਵਾਲਾ ਪਿੰਡ?
ਆ ਦੇ ਇੱਧਰ ਆਪਣੇ ਇਹਦੇ ਕੋਲੇ ਨਾਰੰਗਵਾਲ ਨਾਲ।
ਇਹਨੂੰ ਪੁੱਛ ਲੈ। ਲੈ।
ਲਾ।
ਨਾਰੰਗਵਾਲ ਭੂਆ ਦੀ, ਬਾਪੂ ਦੇ ਭੂਆ ਦੀ ਕੁੜੀ ਸੀ।
ਲੈ। ਕਿਉਂ?
ਕਿਉਂ ਜੇ ਮੇਰਾ ਬਾਪੂ ਦੱਸਦਾ ਸੀ ਫੇਰ ਹੀ ਸੀ ਪਤਾ।
ਫਿਰ ਸਾਨੂੰ ਤਾਂ ਤੂੰ ਦੱਸਦੀ ਨਹੀਂ।
ਲੈ ਮੈਂ ਤੁਹਾਨੂੰ ਕੀ ਦੱਸਾਂ, ਆਪਦੇ ਪਿਓ ਨੂੰ ਪੁੱਛੋ।
ਲੈ, ਰਿਸ਼ਤੇਦਾਰੀਆਂ ਤਾਂ ਤੁਹਾਡੀਆਂ।
ਨਾ, ਆਪਦੇ ਪਿਓ ਨੂੰ ਪੁੱਛੋ ਆਪਦੇ ਰਿਸ਼ਤੇਦਾਰ।
ਯਾਰ ਮੇਰੇ ਰਿਸ਼ਤੇਦਾਰਾਂ ਦੇ ਮੈਨੂੰ ਪਤਾ ਵਾ, ਮੈਂ ਇਹਨਾਂ ਜਵਾਕਾਂ ਨੂੰ ਦੱਸਦਾ ਕਿੱਥੇ ਕਿੱਥੇ ਆ।
ਮੈਂ ਤਾਂ ਡੈਡੀ ਦੀਆਂ ਰਿਸ਼ਤੇਦਾਰੀਆਂ ਵੀ ਨਹੀਂ ਪਤਾ ਮੈਨੂੰ ਤਾਂ ਕਿੱਥੇ ਆ।
ਲੈ।
ਪਤਾ ਨਹੀਂ ਮੈਂ
ਡੈਡੀ ਦੇ ਤਾਂ ਨਾਨਕੇ ਪਤਾ ਹਮੀਰਗੜ੍ਹ ਆ।
ਵਾ ਨਾ ਯੂਪੀ ਆ।
ਉਹ ਬਾਅਦ ਚ ਯੂਪੀ ਜਾ ਵੜੇ ਸੀ।
ਬਸ ਉਹੀ ਪਤਾ, ਹੋਰ ਤਾਂ ਸਾਨੂੰ ਪਤਾ ਨਹੀਂ ਕੀ ਆ,
ਹਾਂ,
ਦੱਸੇ ਵੀ
ਕਿੱਥੇ ਕਿੱਥੇ ਨਹੀਂ।
ਹੋਰ ਤਾਂ ਕੋਈ ਸਹੀ ਗੱਲ ਆ।
ਇਹ ਦੱਸੇ ਦਾਦਾ ਪੁੱਤਾ ਤਾਂ ਸਭ ਕੁਝ ਦੱਸੇ, ਮੇਰਾ ਤਾਂ ਬਾਪੂ ਸਾਰਾ
ਨਹੀਂ ਪਤਾ ਨਹੀਂ ਗਾ, ਸਹੀ ਗੱਲ ਆ।
ਚੰਗਾ ਚੱਲ ਹੁਣ ਲੈ ਕੇ ਚੱਲਦਾ ਸਾਰਿਆਂ ਨੂੰ।
ਸਾਡੇ ਤਾਂ ਮੇਰੇ ਤਾਂ ਪਿਓ ਪੂਰਾ ਪੂਰਾ ਦੱਸਦਾ ਸਾਨੂੰ।
ਲੈ
ਸਾਨੂੰ ਪਤਾ ਨਹੀਂ ਗਾ ਕਿੱਥੇ ਆ।
ਹਾਂ, ਮੇਰੀ ਮਾਂ ਦੇ ਨਾਨਕੇ ਆ ਛੀਨੀ ਵਾਲਾ ਲੰਬੂਆਂ ਦੇ।
ਚਲੋ ਲੈ ਕੇ ਚੱਲਦਾ।
ਦਾਦੀ ਦੇ ਨਾਨਕੇ ਕਿੱਥੇ ਡੈਡੀ? ਲੈ, ਦਾਦੀ ਦੇ ਨਾਨਕੇ ਦੱਸ।
ਹੈਂ,
ਨਹੀਂ ਮੈਨੂੰ ਨਹੀਂ ਪਤਾ ਇਹਨਾਂ ਦੀ ਕਿੱਥੇ ਸੀ।
ਲੈ
ਤੇ ਮਾਂ ਡੈਡੀ ਦਾ
ਨਹੀਂ ਗੱਲ ਠੀਕ ਆ।
ਦਾਦੇ ਦੇ ਨਾਨਕੇ ਕਿੱਥੇ ਸੀ?
ਪਤਾ ਨੀ।
ਬਰਮੀ।
ਬਰਮੀ।
ਹੂੰ, ਬਰਮੀ ਸਾਡੇ ਬਾਪੂ ਦੇ ਨਾਨਕੇ ਸੀ।
ਬਰਮੀ। ਹਾਂ
ਉਥੇ ਬਾਪੂ ਜੀ ਨੇ ਤਾਇਆ ਨੇ ਰਿਸ਼ਤਾ ਕਰਾਇਆ ਤਾਏ ਨੂੰ, ਬਾਊ ਦੇ ਬਾਪੂ ਨੂੰ।
ਹਾਂ, ਅੱਛਾ। ਹੂੰ,
ਬਾਊ ਦੇ ਨਾਨਕੇ ਵੀ ਉੱਥੇ ਸੀ ਬਰਮੀ।
ਬਾਬੂ ਤਾਂ ਇਹਦੇ
ਹੂੰ।
ਜੇ ਦੱਸੂਗਾ ਤਾਂ ਫੇਰ ਹੀ ਬੰਦੇ ਨੂੰ ਪਤਾ ਲੱਗਦਾ।
ਸਾਨੂੰ ਤਾਂ ਪਤਾ ਨਹੀਂ ਗਾ।
ਸਾਡਾ ਤਾਂ ਬਾਪੂ ਸਾਰਾ ਦੱਸਦਾ ਸੀ ਪੂਰਾ ਪੂਰਾ।
ਪਰ ਇਹਨਾਂ ਪਤਾ ਯੂਪੀ ਵਾਲੇ ਆ ਨਾ,
ਉਹਦੇ ਸਾਡੇ ਕੋਲ ਜਵਾਕ ਬਹਿਣ ਤਾਂ ਹੀ ਆ ਐਵੇਂ।
ਯੂਪੀ ਵਾਲਿਆਂ ਦਾ ਪਤਾ ਨਾ ਇਹਦੀ ਦਾ,
ਹੈਂ,
ਹੈਂ।
ਹਾਂ,
ਯੂਪੀ ਵਾਲਿਆਂ ਦਾ ਪਤਾ, ਲਾਭੋ ਭੂਆ ਉਹਨਾਂ ਦਾ ਪਤਾ ਵਾ।
ਹੂੰ।
ਹੋਰ ਤਾਂ ਰਿਸ਼ਤੇਦਾਰੀ ਨਹੀਂ ਪਤਾ ਮੈਨੂੰ ਤਾਂ, ਕੋਈ ਨਹੀਂ ਪਤਾ ਰਿਸ਼ਤੇਦਾਰੀ।
ਉਹ ਹੈ ਇੱਕ ਘੁੱਗੀ, ਘੁੱਗੀ ਉਹ ਕਿੱਥੇ ਸੀ?
ਉਹ ਗਠਾਲੇ ਦੀ, ਗਠਾਲੇ
ਓਕੇ।
ਕਠਾਲੇ, ਹਾਂ।
ਸੀ ਉਹ, ਉਹਨਾਂ ਨਾਲ ਕੀ ਰਿਸ਼ਤੇਦਾਰੀ ਸੀ ਆਪਣੀ
ਲਾ
ਪਤਾ ਨਹੀਂ ਗਿਆ, ਨਹੀਂ ਪਤਾ ਵਾ।
ਗਠਾਲੇ ਵਾਲਿਆਂ ਨਾਲ?
ਉਹ ਸਾਡੇ ਮਾਮੇ ਦੀ ਕੁੜੀ ਦੀ ਕਹਾਂ ਕੁੜੀ ਸੀ ਉਹ।
ਦੋਤੀ ਦੋਤੀ ਆ ਦੋਤੀ।
ਅੱਛਾ,
ਹੂੰ।
ਉੱਥੇ ਵੀ ਇੱਕ ਵਾਰੀ ਗਿਆ ਮੈਂ ਤਾਂ, ਨਿੱਕਾ ਜਿਹਾ ਹੁੰਦਾ ਬਸ,
ਆਹੋ, ਉਦੋਂ ਗਿਆ ਸੀ ਆਪਾਂ
ਤੂੰ ਗਿਆ ਸੀ ਉੱਥੇ?
ਇੱਕ ਵਾਰੀ ਗਿਆ ਮੈਂ।
ਦੋ।
ਨਾ।
ਰਿਸ਼ਤੇਦਾਰੀਆਂ ਹੁਣ ਪਤਾ ਤਾਂ ਹੋਵੇ ਜੇ ਬੰਦਾ ਆਉਂਦਾ ਜਾਂਦਾ ਹੋਵੇ,
ਹੂੰ।
ਕੋਈ ਆਉਂਦਾ ਨਹੀਂ, ਕੋਈ ਜਾਂਦਾ ਨੀ ਗਾ।
ਆਉਂਦਾ ਤਾਂ ਜਾਂਦਾ ਨਹੀਂ ਕੋਈ।
ਉਹ ਪਤਾ ਆਪਣੇ ਆਪਣੇ ਬਹੁਤ ਆਉਂਦੇ ਜਾਂਦੇ ਸੀ ਲਾਭ ਆਉਣੀ, ਪਰ ਹੁਣ ਆਪਾਂ ਹੀ ਹਟ ਕੇ ਜਾਣਾ ਹੁਣ।
ਹਾਂ ਹਾਂ, ਨਹੀਂ ਲਾਭ ਮਾਮੇ ਦੇ ਹੁਣ ਕੋਈ ਰਿਹਾ ਤਾਂ ਹੈ ਨਹੀਂ, ਜਵਾਕ ਵੀ ਸਾਰੇ ਮਰ ਗਏ ਵਿਚਾਰੇ ਸਾਰੇ
ਹਾਂ ਤੇ ਉਹ
ਗੋਲਡੀ ਹੋਣੀ ਹੈ ਨਾ, ਗੋਲਡੀ ਇੱਥੇ ਆਉਂਦਾ ਹੁੰਦਾ ਸੀ ਉਹਦਾ
ਹਾਂ।
ਨਹੀਂ ਕੁੜੀ ਦਾ ਇੱਕ ਹੈਗੀ ਨਹੀਂ,
ਹੈ।
ਹੈ
ਇੱਕ ਕੁੜੀ ਦਾ ਹੈਗੀ ਆ।
ਜੀਓ ਵਾਲਿਆਂ ਨੇ ਕਰਤੇ ਆਪਦੇ ਨਾਂ ਤੇ ਪੰਪ ਲੈ।
ਆਹ ਜੀਓ ਵਾਲੇ ਦੇ ਹੋ ਗਏ ਪੰਪ।
ਪਹਿਲਾਂ ਵੀ ਇਹਨਾਂ ਦੀ ਸੀ, ਪਹਿਲਾਂ ਰਿਲਾਇੰਸ ਕੰਪਨੀ ਲਿਖਿਆ ਹੋਇਆ ਸੀ, ਹੁਣ
ਨਾ ਦੇ ਜੀਓ
ਨਹੀਂ ਪਹਿਲਾਂ ਰਿਲਾਇੰਸ
ਜੀ
ਪੰਪ ਲੱਗਿਆ ਦੇ।
ਵਾਲਿਆਂ ਦੇ।
ਨਹੀਂ ਨਹੀਂ, ਜੀਓ ਰਿਲਾਇੰਸ ਇੱਕ ਹੀ ਆ। ਬਸ ਤੇਰੀ ਤਾਂ ਨਿਗਾਹ ਫੁੱਲਾਂ ਤੇ ਜਾਂਦੀ ਆ ਜਿੱਥੇ ਜਾਂਦੀ ਆ। ਗਮਲਿਆਂ 'ਚ ਮਿੱਟੀ ਪਾ ਲਓ ਪੱਟ ਕੇ।
ਭਾਈਆਂ ਦਾ ਹੈਗਾ ਮਾਲੀ।
ਪੱਟ ਕੇ ਫਰਸ਼ ਪੱਟ ਦਿੰਨੀ ਆ, ਰੋੜੀ ਕੱਢ ਲੈਨੀ ਆ।
ਉਹ ਨਹੀਂ, ਰੇਹ ਵਾਲੀ ਜਿੱਥੇ ਆਪਣਾ ਹੁਣ ਰੇਹ ਸਿੱਟਿਆ, ਨਾਲੇ ਬੂਟੇ ਦੇਖੀ ਹੁੰਦੇ ਆ।
ਲਾ ਉਹਨਾਂ ਚ ਨਹੀਂ ਹੋਣੀ ਚੀਕਣੀ ਮਿੱਟੀ ਆ ਉਹ
ਹੋਰ ਕਾਹਦੀ ਜਾਣੀ ਆ?
ਉਹ ਨਹੀਂ, ਹੁਣ ਤਾਂ ਮੈਕਸ ਹੋ ਗਈ।
ਰੋੜਾਂ ਵਾਲੀ ਆ। ਸਾਡੇ ਤਾਂ ਉਹ ਅੰਦਰ ਮੈਂ ਲਾਏ ਸੀ, ਉਹ ਵਧਿਆ ਹੀ ਨਹੀਂ, ਰੋੜ ਆ ਨਿਰੀ ਮਿੱਟੀ ਚ।
ਹੂੰ, ਐਵੇਂ ਰੋਡ।
ਹੋਰ ਕਿਹੜੀ ਮਿੱਟੀ ਹੁੰਦੀ ਆ?
ਹਾਂ, ਰੇਤਾ ਹੁੰਦਾ ਆਹ ਜਿਹੜਾ ਬਾਹਣਾ ਦਾ,
ਹੂੰ।
ਇੱਥੋਂ ਲੈ ਚੱਲ ਪੱਟ ਕੇ।
ਵਾਹਣ
ਉਹ ਤਾਂ ਨਿਰੇ ਰੋੜ ਆ ਅੱਡੇ ਅੱਡੇ। ਮਾਲੀ ਮਹਿੰਗੇ ਵਾਲੇ ਲਾਉਂਦਾ ਆਪ ਉੱਥੋਂ ਤਾਂ ਲਿਆ ਕੇ ਮੈਂ ਲਾ ਲਾ ਮਾਲੀਆਂ
ਹਾਂ।
ਲਿਆਵੀਂ, ਜੋ ਵੀ ਤਾਂ ਨਰਸਰੀ ਚ ਲਿਆਏਂਗੀ।
ਨੂੰ। ਹਾਂ, ਹੁਣ ਕਿੱਥੇ ਲਿਆਉਣੀ ਆ? ਬਸ ਹੁਣ ਤਾਂ ਰੁੱਤ ਗਈ।
ਕਿਆ ਨਹੀਂ ਨਾ ਤਾਂ ਹੋਰ ਗਰਮ ਵਾਲੇ ਬਥੇਰੇ ਬੂਟੇ ਆ।
ਹੂੰ,
ਗਰਮੀ ਵਾਲੇ ਕਿਹੜਾ ਹੁਣ ਗੇਂਦਾ ਹੀ ਆ ਬਸ। ਗੇਂਦਾ
ਗੁਲਾਬ ਆ।
ਗੁਲਾਬ ਲਾ ਲਓ ਵਿੱਚ ਇਹਦੇ।
ਹੁਣ ਗੁਲਾਬ ਲਾਉਣਾ ਉਹਨਾਂ ਨੂੰ ਬਿੱਲੂ ਕੇ ਲੈ ਕੇ ਆਉਂਗੀ ਉਹ ਕਰਮਾ।
ਨਾ ਭੈਣ ਦਾ ਫੱਗਣ ਦੇ ਵਿੱਚ ਹਰਾ ਵੀ ਹੋ ਗਿਆ, ਹੁਣ ਲੈ ਕੇ ਆਈ।
ਹੁਣ ਫੁੱਟਣਾ।
ਓਏ ਆ ਫੁੱਟਣਾ ਜਾਂਦਾ ਸਿਰ।
ਲਓ ਆਂਦੇ ਸੀ।
ਉਹ ਜਾ ਪਰੇ ਜਾ ਰਿਹਾ, ਮੇਰਾ ਕਮਲੀਆਂ ਗੱਲਾਂ ਮਾਰਿਆ ਕਰ।
ਲੱਗ ਤਾਂ ਜਾਣਾ ਉਹਦੇ ਤੇ ਗੋਹਾ ਲੱਗ।
ਹਾਂ ਲੱਗਦੇ ਆ ਗੁਲਾਬ ਤਾਂ ਹੁਣ ਵੇਚਣ ਵਾਲੇ ਵੀ ਫਿਰਦੇ ਹੀ ਆ ਲਈ।
ਉਹ ਨਹੀਂ ਪੁੱਤ ਲੱਗਦਾ ਕੰਮਿਆ, ਉਹ ਸੁੱਕ ਜਾਂਦੇ ਆ। ਉਹ ਜਿਹੜੇ ਵੇਚਣ ਵਾਲੇ ਰਹਿੰਦੇ ਆ, ਉਹ ਉਹਨਾਂ ਨੇ ਕਲਮਾਂ ਲਾਈਆਂ ਹੋਈਆਂ ਨੇ।
ਹਾਂ,
ਕਿਉਂ ਕਮਲੀਆਂ ਗੱਲਾਂ ਕਰਦੀ ਹੁੰਦੀਆਂ?
ਕਾਹਦਾ?
ਆਹ ਸੋਲਰ ਜਿਹੜੇ ਲਾਉਂਦੇ ਆ
ਸੋਲਰ ਲਾਉਣ ਨੂੰ
ਹਾਂ,
ਸੋਲਰ।
ਇੱਕ ਵਾਰੀ ਤਾਂ ਪੈਸੇ ਲੱਗਦੇ ਆ ਵੀਰੇ, ਲੱਖ 1.5 ਲੱਖ ਰੁਪਈਆ।
ਹਾਂ ਹਾਂ, 2 ਲੱਖ ਲੱਗਦਾ।
ਚਲੋ ਉਹਦਾ ਜਿੰਨਾ ਵੱਡਾ ਕਰਾਈ ਜਾ ਉਨੇ ਲੱਗੀ ਜਾਣਾ ਵੱਧ।
ਬਾ ਹੁਣ ਕਿਹੜਾ ਬਿੱਲ ਆਉਂਦੇ ਆ?
ਚੱਲ ਬਿੱਲ ਤਾਂ ਇਹ ਨਹੀਂ ਆਉਂਦੇ।
ਹਾਂ,
ਹੁਣ ਆ ਸੋਲਰ ਜਿਹੜੇ ਆ ਬਿਜਲੀ ਵਾਲੇ ਵਧੀਆ ਆ।
ਇਹਦਾ
ਆਹ ਹੈ ਤਾਂ ਵਧੀਆ,
ਜੇ ਮਰਜੀ
ਨਹੀਂ, ਮੇਰੀ ਗੱਲ ਸੁਣੋ,
ਪਰ ਆਪਣੀ ਹੁਣ ਯੂਨਿਟ ਤਾਂ ਮੱਚਦੀ ਨਹੀਂ ਉਨੀ।
ਉਹ ਫਿਰ ਨਹੀਂ ਮਰਦੀ।
ਤੇ ਆਉਣ ਲੱਗ ਜਾਣਗੇ ਬਿੱਲ, ਆਉਣ ਲੱਗ
ਇਹ ਕਿਹੜਾ ਸਰਕਾਰਾਂ ਹਮੇਸ਼ਾ ਹੀ ਰਹਿਣੀਆਂ ਨੇ?
ਹੂੰ
ਜਿਹੜੇ ਹੋਰ ਸਰਕਾਰ ਆ ਗਈ, ਹੋਰ ਚੱਕ ਦੇਣ, ਉਹ
ਜਾਣੇ ਬਿੱਲ ਤਾਂ ਅਗਲੇ।
ਹੂੰ
ਹਟਾ ਦੇਣ।
ਹੁਣ ਤਾਂ ਚਿੱਪਾਂ ਵਾਲੇ ਮੀਟਰ ਲਾਉਣ ਲੱਗ ਗਏ
ਆਹੋ, ਸੋਲਰ ਉਹ ਹੈ ਤਾਂ ਵਧੀਆ,
ਹਾਂ
ਆ, ਚਿੱਪਾਂ ਵਾਲੇ ਮੀਟਰ ਲਾਉਣ ਲੱਗ ਗਏ ਹੁਣ ਤਾਂ।
ਹੈਂ,
ਸਾਡੇ ਤਾਂ ਲਾਉਣ ਦਿੰਦੇ ਹੀ ਨਹੀਂ ਲੋਕ।
ਲਾਉਣ ਨੀ ਦਿੰਦੇ ਹਜੇ। ਚਿੱਪਾਂ ਵਾਲੇ ਮੀਟਰ ਜਦੋਂ ਲਾ ਕੇ ਫੇਰ ਦੇਖੀ ਕਿਵੇਂ ਹੁੰਦਾ।
ਜਿੱਦੇ ਹੁਣ ਮੀਟਰ ਮੱਚ ਗਿਆ, ਜੇ ਤੁਸੀਂ ਨਹੀਂ ਲਾਉਣ ਦਿੰਦੇ, ਉਹਨਾਂ ਨੇ ਉਹੀ ਮੀਟਰ ਲਾ ਕੇ ਜਾਣਾ।
ਹਾਂ, ਉਹੀ ਲਾ ਕੇ ਜਾਣਾ ਚਿੱਪ ਵਾਲਾ।
ਆਉਣਾ ਹੀ।
ਮੈਂ
ਸੋਲਰ ਦਾ ਹੈ ਤਾਂ ਉਹ ਕੰਮ ਵਧੀਆ, ਇੱਕ ਵਾਰੀ ਪੈਸੇ ਲੱਗਦੇ ਆ, ਬਾਅਦ ਚੋਂ ਠੀਕ ਆ ਕੰਮ।
ਇੱਕ ਵਾਰੀ ਪੈਸੇ ਲੱਗਦੇ ਆ। ਹਾਂ, ਜਿੰਨਾ ਮਰਜੀ ਏਸੀ ਮੋਟਰ ਜਿੰਨਾ ਮਰਜੀ ਚਲਾਈ ਚੱਲੋ, ਮਗਰ ਪਾਣੀ
ਨਹੀਂ, ਮੋਟਰਾਂ ਤਾਂ ਨਹੀਂ ਚੱਲਦੀਆਂ,
ਚੱਲਦੇ ਆ,
ਚੱਲਦੀਆਂ ਵਾ, ਸਾਰਾ ਕੁਝ ਚੱਲਦਾ।
ਚੱਲਦੀ ਆ ਮੋਟਰ ਵੀ।
ਛੋਟੀ ਮੋਟਰ ਚੱਲਦੀ ਆ ਨਾ, ਵੱਡੀਆਂ ਤੇ ਵੀ ਲੋਕ ਲਾਈ ਬੈਠੇ ਆ,
ਹਾਂ, ਸਾਰਾ ਕੁਝ ਚੱਲਦਾ। ਹੋਰ ਸਾਰਾ ਕੁਝ ਚੱਲਦਾ।
ਵੱਡੀਆਂ ਮੋਟਰਾਂ ਲਾਈ ਬੈਠੇ ਲੋਕ।
ਨਹੀਂ, ਇੱਧਰ ਜਦੋਂ ਆਪਾਂ ਹਰਿਆਣੇ ਕੰਨੀ ਜਾਂਦੇ, ਇੱਧਰ ਦੂਜੀਆਂ ਮੋਟਰਾਂ ਦੇ ਵੀ ਆ ਸੋਲਰ ਲਾਏ ਪਏ ਆ। ਕੰਮ ਤਾਂ ਹੁੰਦਾ ਨਹੀਂ ਹੁਣ, ਪਾਥੀਆਂ ਲਾ ਲਾ, ਬੱਦਲ ਚੜਿਆ ਆਉਂਦਾ, ਕੰਮ ਭੱਜ ਜਾਣਗੀਆਂ।
ਉਹ ਕੌਣ ਨਹੀਂ ਹੁੰਦਾ ਇਹਦਾ, ਇਹਨੂੰ ਇਹ ਛੋਟਾ ਕਰਕੇ ਬਾਹਲਾ ਕਰਦੀ ਆ, ਉਹ ਛੋਟਾ ਕਰਕੇ ਬਾਹਲਾ ਮਗਰਾ ਕਰਦੀ ਆ।
ਹੈਂ ਹੈਂ
ਵੀ ਇੰਦਰੀ ਨੇ ਕਰ ਹੀ ਲੈਣਾ, ਜੋ ਕੱਲੀ ਨੂੰ ਕਰਨਾ ਪਿਆ ਫਿਰ ਆਪੇ ਹੀ ਭੱਜਿਆ ਕਰੂ।
ਹਾਂ
ਦੇਖੀ ਅੱਜ ਦੇਖਿਆ, ਅੱਜ ਕੈ ਵਜੇ ਉੱਠੀ ਸੀ ਅੱਜ?
ਹਾਂ, ਕਿੰਨੇ ਵਜੇ ਉੱਠੀ ਅੱਜ?
4 ਵਜੇ।
ਅੱਜ 4 ਵਜੇ ਕਾਹਤੋਂ ਉੱਠੀ?
ਨਹੀਂ ਮੈਂ ਜਾਣਾ ਵਾ।
ਅੱਛਾ,
ਹੋਰ
ਜਦੋਂ ਮੇਰੀ ਧੀ ਉੱਠ ਖੜੀ 4 ਵਜੇ, ਫਿਰ ਮਾਂ ਨੇ ਤਾਂ ਉੱਠਣਾ ਹੀ।
ਵਾਹਿਗੁਰੂ।
ਮੈਂ ਤਾਂ 3:30 ਤੈਨੂੰ ਕਹੀ ਜਾਂਦੀ ਆ, ਮੈਂ ਸਾਢੇ ਚਾਰ, ਸਵਾ ਚਾਰ ਵਜੇ ਧਾਰਾਂ ਚੋ ਲਵਾਂ ਮੈਂ ਤਾਂ।
ਇੱਕ ਵਾਰੀ ਤੁਸੀਂ ਨਿੱਕੇ ਨਿੱਕੇ ਸੀ, ਮੈਨੂੰ ਯਾਦ ਆ, ਤੇਰੇ ਪਿਓ ਤਾਂ ਹੈ ਨਹੀਂ ਸੀ ਇੱਥੇ।
ਹੂੰ
ਮੈਂ ਰਾਤ ਪਸ਼ੂ ਆਪਾਂ ਬਰੇ ਬੰਨ ਕੇ ਜਾਂਦੇ, ਜਦੋਂ 10 ਸੌਂ ਗਈਆਂ ਪਸ਼ੂ ਬੰਨ ਕੇ ਆ ਕੇ, ਜਦੋਂ 10 ਕੁ ਵਜੇ ਮੈਂ ਦੁਬਾਰੇ ਫੇਰ ਮੈਂ ਕਿਹਾ ਮੁਖਤਿਆਰ ਕੇ ਉੱਠ ਖੜੀ, ਲਾਈਟਾਂ ਜਗਾ ਕੇ ਮੈਂ ਦੁਬਾਰਾ ਫੇਰ ਖੁਰਨੀ ਤੇ ਬੰਨੀ ਉਹਨਾਂ ਮਈਆਂ ਨੂੰ। ਜਦੋਂ ਟਾਈਮ ਵੇਖਿਆ, ਨਹੀਂ ਮੈਂ ਮਰ ਜਾ, ਹੈ ਤਾਂ 10 ਵਜੇ, ਨੀਂਦ ਲਾ ਕੇ।
ਹੈਂ
ਤੇਰੇ ਪਿਓ ਨੂੰ ਮੈਂ ਉਠਾਇਆ ਨਹੀਂ, ਮੈਂ ਸੁੱਤੀ ਨੇ। ਕਦੇ ਕੜਾਲ ਇੱਥੋਂ ਚੜ ਜੇ, ਕਦੇ ਪੈਰ ਦੀ ਚੜ ਜੇ, ਕਦੇ ਬੱਖੀ ਦੀ ਚੜ ਜੇ, ਸਾਰੀ ਰਾਤ ਹੀ ਫਿਰਦੀ ਨੇ ਕੱਢ।
ਕਹਿੰਦੇ ਆਮਦੇ ਓਏ ਆਮਦੇ, ਹੁਣ ਚੁੱਪ ਕਰ ਜਾ, ਸ਼ਹਿਰ ਨਿਕਲ ਆਉਣ ਦੇ।
ਹਾਂ,
ਕਹਿੰਦੀ ਮੈਨੂੰ ਬੰਦ ਕਰ ਪਹਿਲਾਂ।
ਲੈ ਲੈ, ਚੁੱਪ ਕਰ ਜਾ, ਬੋਲੇ ਗਿਆ।
ਉਹ ਗੱਲ ਠੀਕ ਆ, ਸ਼ਹਿਰ ਆਪਦਾ ਟ੍ਰੈਫਿਕ ਕਿੰਨੀ ਆ।
ਹਾਂ, ਹੋਰ ਕੀ ਆ, ਤੇ ਬੱਦਲ ਚੜਿਆ ਆਉਂਦਾ ਮੂਰੇ,
ਕੁਛ ਨਹੀਂ ਹੈ। ਆ ਦੱਸਿਆ ਮੀਂਹ ਤਾਂ ਹੈ,
ਨਹੀਂ ਆਉਂਦਾ ਮੀਂਹ, ਨਹੀਂ ਆਉਂਦਾ, ਨਹੀਂ ਆਉਂਦਾ ਮੀਂਹ, ਨਹੀਂ ਆਉਂਦਾ।
ਆਊਗਾ।
ਉਹ ਦੱਸਿਆ ਵਿਆ।
ਕੀ ਪਤਾ ਕਿੱਧਰ ਨਿਕਲ ਆਉਣਾ।
ਉਹ ਚਲੋ ਤੁਸੀਂ ਗੱਲ ਛੱਡੋ, ਜਾਣਾ
ਧੀਆਂ ਕੋਲੇ, ਹੋਰ ਕਿੱਥੇ ਜਾਣਾ?
ਲਾ। ਮੋਟਰਸਾਈਕਲ ਹੈਗਾ ਆਪਣੇ ਕੋਲੇ।
ਲਾ।
ਡੈਡੀ ਨੂੰ ਆਉਂਦੀ ਨਹੀਂ ਗੱਡੀ? ਆਉਂਦੀ ਆ ਡੈਡੀ ਨੂੰ?
ਨਹੀਂ, ਮੈਨੂੰ ਤਾਂ ਆਉਂਦਾ ਹੀ ਨਹੀਂ।
ਨਾ ਡੈਡੀ, ਚਲਾ ਗੱਡੀ ਚੱਲ।
ਨਹੀਂ ਨਹੀਂ, ਮੈਂ ਨਹੀਂ ਚਲਾਉਂਦਾ ਬਈ।
ਲੈ।
ਆਹੋ, ਇਹਨੂੰ ਭਾ, ਇਹਨੂੰ ਚਲਾਵੇ।
ਉਹ ਨਹੀਂ, ਮੈਂ ਤਾਂ ਇਹਨਾਂ ਸਾਰਿਆਂ ਨੂੰ ਸਿਖਾ ਦਿੰਦਾ ਤੇ ਮੈਂ ਕੀ ਕਰਨਾ ਜਾ ਕੇ।
ਨਾ ਗੱਲ ਠੀਕ ਆ, ਮੋਟਰਸਾਈਕਲ ਤੇ ਜਾਵਾਂਗੇ।
ਦੇਖਿਆ ਇਹਦੇ ਦੇਖਿਆ।
ਹਾਂ।
ਹੁਣ ਇਹਦਾ ਜੀ ਨਹੀਂ ਕਰਦਾ ਮੋਟਰਸਾਈਕਲ ਤੇ ਮੈਂ।
ਹਾਂ, ਹੁਣ ਨਹੀਂ ਪੈਂਦੀ ਮੋਟਰਸਾਈਕਲ ਤੇ, ਹੁਣ ਤਾਂ ਗੱਡੀ ਭਾਲਦੀ ਆ।
ਨਾ।
ਚੱਲ ਡੈਡੀ, ਚਲਾ ਕੇ ਲੈ ਕੇ ਚੱਲੀਏ ਗੱਡੀ।
ਨਹੀਂ ਪਤਾ।
ਹਾਂ,
ਬਸ।
ਫਿਰ ਮੰਮੀ ਨੂੰ ਕਿਵੇਂ ਲੈ ਕੇ ਜਾਏਂਗੇ ਗੱਡੀ ਤੇ?
ਅਸੀਂ ਜਾਣਾ ਕਿੱਥੇ ਆ?
ਉਹਦਾ ਕਹਿੰਦੇ ਮੈਂ ਜਾਣਾ ਹੀ ਗੱਡੀ ਤੇ ਆ।
ਲਾ, ਗੱਡੇ ਜਾਣਾ, ਪਹਿਲਾਂ 500 ਦਾ ਪੈਟਰੋਲ ਪਾਓ ਵਿੱਚ।
ਹਾਂ, ਉਹਨੇ ਨਾਲ ਡੈਡੀ 15 ਦਿਨ ਕੱਢ ਲੈਂਦਾ ਮੋਟਰਸਾਈਕਲ ਤੇ।
ਗੱਲ ਠੀਕ ਆ।
ਮੈਨੂੰ ਸਿਖਾ ਦਿੰਦਾ।
ਹਾਂ।
ਲੈ ਹੁਣ ਲੈ ਭੈਣੇ।
ਹਾਂ, ਮੈਨੂੰ ਸਿਖਾ ਦਿੰਦਾ।
ਤਾਈ ਨੂੰ ਸਿਖਾ ਦਿੰਦੇ ਆ ਫਿਰ। ਚੱਲ ਆ ਜਾ ਮੂਰੇ।
ਨਾ ਹੋਰ ਚਾੜ ਦੂ ਆਏ ਵਿੱਚ ਮਾਰੂਗੀ।